ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ pb23। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ। ਕਈ ਦਿਨ ਹੋ ਗਏ ਜੀ ਆਪਾਂ ਨੂੰ ਬਲੌਗ ਨਹੀਂ ਬਣਾ ਸਕੇ, ਤੇ ਅੱਜ ਆਪਾਂ ਆਪਣਾ ਬਲੌਗ ਬਣਾਵਾਂਗੇ। ਤੁਸੀਂ ਜੁੜੇ ਰਹੋ ਗੁਰਸਿੱਧੂ pb23 channel ਦੇ ਨਾਲ। ਤੇ ਅੱਜ ਬਲੌਗ ਹੋਊਗਾ ਪੂਰਾ ਵਧੀਆ, ਤੇ ਅੱਜ ਸਾਰੇ ਦਿਨ ਦਾ ਬਲੌਗ ਬਣਾਵਾਂਗੇ। ਤੇ ਮੈਂ ਹੁਣ ਲੱਗਿਆ ਤਿਆਰ ਹੋਣ, ਤੇ ਹੁਣ ਪਹਿਲਾਂ ਮੈਂ ਤਿਆਰ ਹੋ ਜਾਵਾਂ, ਫਿਰ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਓਕੇ ਜੀ, thank you. ਆਪਾਂ ਹੋ ਗਏ ਹਾਂ ਜੀ ਰੈਡੀ। ਹੁਣ ਆਪਾਂ ਚੱਲਦੇ ਹਾਂ ਬਾਬਾ ਜੀ ਦੇ ਡੇਰੇ, ਪਹਿਲਾਂ ਮੱਥਾ ਟੇਕ ਕੇ ਆਵਾਂਗੇ ਜੀ। ਬਾਬਾ ਜੀ ਦੇ ਡੇਰੇ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਜੀ ਆਕੜ ਪਿੰਡ, ਇੱਕ ਇਤਿਹਾਸਿਕ ਗੁਰਦੁਆਰਾ ਹੈ। ਉੱਥੇ ਆਪਾਂ ਨੇ ਅਖੰਡ ਪਾਠ ਸਾਹਿਬ ਕਰਾਉਣਾ ਜੀ ਪਹਿਲਾਂ, ਫਿਰ ਉੱਥੇ ਜਾਵਾਂ। ਹੁਣ ਵਧੀਆ ਲੱਗ ਗਈ ਹੁਣ ਐਨ, ਪਰ ਮੌਸਮ ਹੁਣ ਇਹ ਦੇਖੋ, ਹੁਣ ਮੀਂਹ ਦੱਸਿਆ ਹੋਇਆ, ਫੇਰ ਮੀਂਹ ਪਊਗਾ। ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਆਪਾਂ ਨੇ ਕਰਤੀ ਸਟਾਰਟ ਗੱਡੀ ਆਪਣੀ।
ਪਹਿਲਾਂ ਆਪਾਂ ਆਉਂਦੇ ਵੇ ਟੇਕਾਂਗੇ ਬਾਬੇ ਦੇ, ਚੰਗਾ।
ਲਓ, ਇੱਧਰ ਹੈਗਾ ਰਮਨ, ਬੀਬੀ ਨੂੰ ਪਤਾ। ਲਓ ਜੀ, ਅਸੀਂ ਪਹੁੰਚ ਗਏ ਹਾਂ। ਇਹ ਹੈਗਾ ਨਿੰਮ ਸਾਹਿਬ ਗੁਰਦੁਆਰਾ। ਇਹ ਹੈਗਾ ਨਿੰਮ ਸਾਹਿਬ ਗੁਰਦੁਆਰਾ ਸਾਹਿਬ। ਇਹ ਇਤਿਹਾਸਿਕ ਗੁਰਦੁਆਰਾ ਜੀ ਆਪਣਾ। ਪਹਿਲਾਂ ਹੱਥ ਧੋ ਲਈਏ ਰਮਨ। ਲੈ ਰਮਨ, ਫੜੀ ਮਾੜਾ ਜਿਹਾ ਤਾਂ, ਆ ਫੜੀ, ਆ ਫੜੀ ਇੱਥੋਂ, ਐਂ ਫੜ ਲਾ। ਧਿਆਨ ਨਾਲ ਫੜੀ, ਕਿਤੇ ਗਿਰ ਨਾ ਜਾਈਂ।
ਆਪਾਂ ਕਹਿੰਦੇ ਇਹ ਆਉਣਾ, ਇਹ ਆਉਂਦਾ ਵੀ ਨਹੀਂ ਜਾਣਾ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਬਾਬਾ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ, ਵਾਹਿਗੁਰੂ ਸੱਚੇ ਪਾਤਸ਼ਾਹ। ਵਾਹ ਜੀ ਵਾਹ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਕਿਹੜੇ ਗੁਰੂ ਜੀ ਆਏ ਵੇ ਨੇ ਉਰੇ?
ਮੈਂ ਕਹਿੰਦੀ ਗੋਬਿੰਦ ਸਿੰਘ ਆਏ ਤੇ।
ਉੱਥੇ ਦੇਖਦੇ ਆ, ਪੜ੍ਹਦੇ ਆ ਮੈਂ ਇਤਿਹਾਸ। ਇੱਥੇ ਗੁਰਦੁਆਰਾ ਸਾਹਿਬ, ਇੱਥੇ ਜਿਹੜੀ ਨਿੰਮ ਹੈ, ਉਹ ਨਿੰਮ ਦੇ ਜਿਹੜੇ ਪੱਤੇ ਨੇ, ਉਹ ਅੱਧੀ ਨਿੰਮ ਦੇ ਮਿੱਠੇ ਨੇ ਤੇ ਅੱਧੇ ਉਹ ਕੌੜੇ ਨੇ। ਇਹ ਇਤਿਹਾਸ ਇੱਥੇ ਲਿਖਿਆ ਹੋਊਗਾ, ਆਪਾਂ ਉਹ ਜ਼ਰੂਰ ਦੇਖਦੇ ਹਾਂ। ਆਹ ਦੇਖੋ, ਆਹ ਬਿੱਲੀ ਬੈਠੀ ਹੈ। ਆ ਲੈ, ਭੱਜ ਗਈ, ਆ ਲੈ, ਉਹ ਲੁਕ ਗਈ, ਭੱਜ ਗਈ। ਤੇ ਆ ਉਰੇ ਹੈ ਨਿੰਮ ਸਾਹਿਬ, ਆਹ ਹੈ ਨਿੰਮ ਜੀ ਉਹ। ਆਹ ਹੈ ਨਿੰਮ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਜੀ ਚਰਨ ਛੋਹ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਇਹ ਅਸਥਾਨ ਹੈ ਜੀ। ਇਤਿਹਾਸ ਆ ਗਿਆ। ਇਹ ਨਿੰਮ ਸਾਹਿਬ ਨੇ, ਇਹ ਨਿੰਮ ਹੈ। ਲਓ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਇਹ ਆ ਗਈ, ਦੇਖੋ ਹੁਣ ਤੁਸੀਂ ਪੜ੍ਹ ਲਓ। ਅਸਥਾਨ ਨੌਵੀਂ ਪਾਤਸ਼ਾਹੀ ਜੀ, ਨੌਵੀਂ ਪਾਤਸ਼ਾਹੀ ਉਰੇ ਆਏ ਸੀਗੇ। ਇਹ ਨਿੰਮ ਦਾ ਉਹ ਪਾਵਨ ਦਰਖਤ ਹੈ ਜਿਸ ਥੱਲੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੁਪਹਿਰਾ ਕੱਟਿਆ ਸੀ, ਦੁਪਹਿਰਾ ਕੱਟਿਆ ਤੇ ਪਾਤਸ਼ਾਹ ਜੀ ਜਿਸ ਟਾਹਣੇ ਦੇ ਥੱਲੇ ਬਿਰਾਜੇ ਸਨ, ਉਹ ਟਾਹਣ ਦੇ ਪੱਤੇ ਕੁੜੱਤਣ ਛੱਡ ਗਏ ਸਨ। ਅੱਛਾ, ਇਹ ਹੈ ਉਹ ਨਿੰਮ।
ਹਾਂ, ਨਿੰਮ।
ਇਹ ਹੁਣ ਸੁੱਕ ਗਈ ਹੈ ਨਾ, ਪਹਿਲਾਂ ਤਾਂ ਸੁੱਕੀ ਨਹੀਂ ਸੀ ਇਹ।
ਨਾ, ਪਹਿਲਾਂ ਟੁੱਟ ਗਈ ਸੀ, ਫਿਰ ਉੱਪਰ ਤੇ ਜ਼ੋਰ ਪੈ ਗਿਆ।
ਅੱਛਾ, ਅੱਛਾ, ਅੱਛਾ। ਇਹ ਉੱਕਣੇ ਖੜੀ ਆ ਹਲੇ, ਹੈ ਨਾ?
ਉੱਕਣੇ ਖੜੀ ਆ, ਫਿਰ ਇੱਥੇ ਹੁਣ ਰੰਗ ਕਰਤਾ। ਆਹ ਕਿਹੜੇ ਗੁਰੂ ਤੇ?
ਗੁਰੂ ਤੇਗ ਬਹਾਦਰ ਜੀ, ਨੌਵੇਂ ਪਾਤਸ਼ਾਹ। ਫਿਰ ਆਹ ਇਹਦੀ ਉਹ ਜੜ ਚੋਂ ਹੋਣੀ ਇਹ।
ਜੜ ਤੇ ਲਾਈ ਹੋਣੀ ਦੁਬਾਰਾ।
ਨਹੀਂ, ਇਹ ਜੜ ਚੋਂ ਹੀ ਹੈ ਇਹਦੇ ਫਿਰ। ਆਹ ਦੇਖੋ, ਆਹ ਫਿਰ ਮੈਨੂੰ ਲੱਗਦਾ ਜੀ ਇਹਦੇ ਨਾਲ ਇਹ ਆਹ ਨਿੰਮ, ਇਹ ਨਿੰਮ ਸਾਹਿਬ ਹੈ। ਇਹਦੇ ਨਾਲ ਇਹ ਇੱਕ ਇਹ ਇਹਦੇ ਜੜ ਚੋਂ ਹੀ ਮੈਨੂੰ ਲੱਗਦਾ ਨਿਕਲੀ ਹੋਣੀ ਇੱਥੋਂ। ਤੇ ਹੁਣ ਇਹ ਅੱਧੀ ਕੁ ਤਾਂ, ਯਾਨੀ ਕਿ ਇਹਦੇ ਪਹਿਲਾਂ ਤਾਂ ਇਹ ਠੀਕ ਖੜੀ ਸੀ, ਫਿਰ ਇਹ ਟੁੱਟ ਗਈ ਸੀਗੀ, ਤਾਂ ਕਰਕੇ ਫਿਰ ਇਹਨੂੰ ਰੰਗ ਰੁੰਗ ਕਰਤਾ, ਇਹ ਕਵਰ ਕਰਤੀ। ਠੀਕ ਹੈ ਜੀ, ਤਾਂ ਇਹ ਹੈ ਬਹੁਤ, ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਆ ਕੇ ਦੁਪਹਿਰਾ ਕੱਟਿਆ ਸੀਗਾ। ਦੁਪਹਿਰਾ ਜਿਹੜੇ ਟਾਹਣੇ ਥੱਲੇ ਬੈਠੇ ਸੀਗੇ, ਉਹ ਟਾਹਣਾ ਸਾਰਾ ਹੀ ਕੁੜੱਤਣ ਛੱਡ ਗਿਆ ਸੀਗਾ, ਉਹਦੇ ਪੱਤੇ ਮਿੱਠੇ ਹੋ ਗਏ ਸੀਗੇ। ਤੇ ਇੱਧਰ ਨਾਲ ਹੀ ਲੰਗਰ ਹਾਲ ਆ, ਇੱਧਰ ਹੀ ਤੁਹਾਨੂੰ ਦਿਖਾਉਂਦੇ ਹਾਂ। ਕਿੱਧਰ?
ਇੱਧਰਲੇ ਪਾਸੇ ਲੰਗਰ ਕਰਨੀ।
ਹਾਂਜੀ, ਹਾਂਜੀ। ਇੱਧਰ ਕਿੱਧਰ ਬੈਠੇ ਨੇ ਬਾਬਾ ਜੀ? ਕਹਿੰਦੇ ਇੱਧਰ ਕਿੱਧਰ ਕਹਿੰਦੇ ਨੇ? ਇੱਥੇ ਹੀ ਕਹਿੰਦੇ ਆਹ ਲੰਗਰ ਹਾਲ ਆ। ਬਾਬਾ ਜੀ, ਹੁਣ ਦਫ਼ਤਰ ਕਿੱਥੇ ਆ ਜੀ? ਆ ਜੀ। ਅੱਛਾ, ਚਲੋ ਆ ਜੀ।
ਕੀ ਕਰਨਾ ਵੀਰੇ ਦਫ਼ਤਰ?
ਅਸੀਂ ਨੇ ਅਖੰਡ ਪਾਠ ਸਾਹਿਬ ਦੇ ਮਾਇਆ ਜਮ੍ਹਾਂ ਕਰਾਉਣੀ ਹੈ।
ਕਦੋਂ ਪਾਠ ਆਪਣਾ?
ਨਹੀਂ, ਹਲੇ ਤਾਂ ਅਸੀਂ ਮਾਇਆ ਜਮ੍ਹਾਂ ਕਰਾਉਣੀ ਹੈ ਜੀ।
ਤਰੀਕ ਲਾਉਂਗੇ ਵੀਰੇ ਤਾਂ ਹੀ।
ਹਾਂ, ਤਰੀਕ ਲੈਣੀ ਹੈ ਜੀ ਹਲੇ ਤਾਂ।
ਅੱਛਾ ਅੱਛਾ, ਸੰਡੇ ਕੇ ਅੱਗੇ ਪਿੱਛੇ?
ਹੋਰ ਦਿਨ ਦਾ ਕੋਈ ਚੱਕਰ ਨਹੀਂ।
ਹੈਂ?
ਆਪਾਂ ਨੂੰ ਕੀ ਚੱਕਰ ਆ?
ਪੁੱਛ ਬਈ, ਕਰ ਲੈਂਦੇ ਆਪਾਂ ਗੱਲ।
ਹੋਰ ਦਿਨ ਆਪਾਂ ਨੂੰ ਕਿਹੜਾ ਜ਼ਰੂਰੀ
ਹਾਂ, ਆਪਾਂ ਕਰ ਲੈਂਦੇ ਹਾਂ ਗੱਲ।
ਹੁਣ ਇਹ ਮਾਰਚ ਚ ਕਰਾ ਲੈਂਦੇ ਆ।
ਹਾਂ, ਮਾਰਚ 'ਚ। ਇਹ ਲੰਗਰ ਸਾਹਿਬ ਆ ਗਿਆ ਸਾਹਮਣੇ, ਲੰਗਰ ਸਾਹਿਬ ਆ ਗਿਆ ਹਨਾ ਜੀ। ਉਹ ਪਾਉਣੀ ਨਹੀਂ ਲੋੜ ਹੁਣ, ਬੁੱਧਵਾਰ ਦਾ ਦਿਨ ਹੈ ਨਾ। ਕਿ ਫਿਰ ਜਾਵਾਂਗੇ ਬਾਬਾ ਜੀ ਦੇ ਡੇਰੇ। ਬਾਬਾ ਵੀਰਮ ਦਾ।
ਖੀਰ ਵਾਹਿਗੁਰੂ ਜੀ।
ਖੀਰ ਚਮਚੇ ਲਿਆਵਾਂ ਫਿਰ? ਚਮਚੇ ਹੈਗੇ ਨੇ?
ਹਾਂ, ਉਹ ਪਿੱਛੇ ਪਏ ਰੱਖ ਲਿਆ।
ਖੀਰ ਵਾਹਿਗੁਰੂ ਜੀ, ਖੀਰ। ਲੈ ਰਹਾ। ਲਓ ਜੀ, ਮੱਥਾ ਟੇਕ ਲਿਆ ਜੀ ਆਪਾਂ ਨੇ, ਲੰਗਰ ਵੀ ਛਕ ਲਿਆ, ਖੀਰ ਛਕ ਲਈ।
ਸੱਚੇ ਪਾਤਸ਼ਾਹ ਜੀ। ਇਹ ਗੁਰਦੁਆਰਾ ਸਾਹਿਬ ਹੈਗਾ ਜੀ ਜ਼ਿਲ੍ਹਾ ਪਟਿਆਲੇ 'ਚ। ਲਓ ਜੀ, ਮੱਥਾ ਟੇਕ ਲਿਆ ਆਪਾਂ ਨੇ ਬਾਬਾ ਜੀ ਦੇ, ਨਿੰਮ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ। ਇੱਥੇ ਕਾਲਜ ਵੀ ਆ, ਗਰਲਜ਼ ਕਾਲਜ, ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਨਾਲ ਹੀ। ਤੇ ਆਪਾਂ ਨੇ ਅਖੰਡ ਪਾਠ ਸਾਹਿਬ ਦੀ ਤਰੀਕ ਆਪਾਂ ਨੂੰ ਮਿਲ ਗਈ ਆ ਉਰੇ। ਆਪਾਂ ਅਖੰਡ ਪਾਠ ਸਾਹਿਬ ਕਰਾਵਾਂ ਸਾਹਿਬ ਆਪਾਂ ਨੂੰ 28 ਤਰੀਕ ਨੂੰ ਕਰਾਉਣਾ ਹੈ ਤੇ ਮਹਾਰਾਜ ਦੀ ਕਿਰਪਾ ਹੋ ਗਈ ਹੈ ਤੇ ਸ਼ੁਕਰਾਨੇ ਵਜੋਂ ਬਸ ਆਪਾਂ ਨੇ ਅਖੰਡ ਪਾਠ ਸਾਹਿਬ ਕਰਵਾਉਣਾ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਜੀ ਦੇ ਡੇਰੇ, ਬਾਬਾ ਵੀਰਮਦਾਸ ਜੀ ਦੇ ਡੇਰੇ। ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਬਧੌਸ਼ੀ ਬਾਬਾ ਜੀ ਦੇ ਡੇਰੇ ਜਾ ਕੇ। ਇਹ ਹੈਗਾ ਮੇਰੇ ਨਾਨਕਿਆਂ ਦਾ ਪਿੰਡ ਜੀ, ਪਿੰਡ ਛਲੇੜੀ, ਛਲੇੜੀ ਕਲਾਂ। ਉਹ ਆ ਗਏ ਆ ਮਾਤਾ ਹੁਣੀ ਵੀ। ਤੁਹਾਨੂੰ ਦਿਖਾਉਣਾ ਅੱਜ ਮੇਰੇ ਨਾਨਕਿਆਂ ਦਾ ਘਰ। ਖੇੜਾ, ਪਿੰਡ ਦਾ ਖੇੜਾ ਜੀ। ਸਾਹਮਣੇ ਘਰ ਆ ਗਿਆ ਮੇਰੇ ਨਾਨਕਿਆਂ ਦਾ। ਇਹ ਹੈ, ਅੱਛਾ, ਖੂਹ ਦੀ ਜਗ੍ਹਾ ਨਿਕਲੀ ਆ ਅੰਦਰ। ਉਰੇ ਹੋਣੀ ਇਹ ਖੂਹ ਦੀ ਜਗ੍ਹਾ। ਤੇ ਉਰੇ ਖੂਹ ਹੁੰਦਾ ਸੀਗਾ ਪਹਿਲਾਂ, ਹੈ। ਅੱਛਾ, ਇਹ ਨਿਕਲਿਆ ਉਰੇ ਖੂਹ ਹੈ। ਹਾਂ ਯਾਰ, ਵਾਕਈ ਸਹੀ ਗੱਲ ਹੈ ਯਾਰ। ਹੈ ਚਮਕੌਰ, ਉਰੇ ਆਈਂ ਮਾੜਾ ਜਿਹਾ। ਇਹ ਜਗ੍ਹਾ, ਇਹ ਪੁਰਾਣਾ ਖੂਹ ਹੈ ਇਹ? ਇੱਥੇ ਨਿਕਲਿਆ ਨਹੀਂ ਖੂਹ, ਪਰ ਆਪਾਂ ਨੂੰ ਪਤਾ ਨਹੀਂ ਤਾਂ ਵੀ ਉਰੇ ਖੂਹ ਆਪਣੇ।
ਨਾ ਪਤਾ ਤਾਂ ਤੇਰੇ ਮਾਮੇ ਨੂੰ, ਗੁਰਵਿੰਦਰ।
ਅੱਛਾ।
ਉਹਨਾਂ ਨੇ ਚਲਾਇਆ ਇਹ।
ਖੂਹ ਹੈ?
ਹਾਂ।
ਇਹ ਕਿਵੇਂ ਪਿੰਡ ਦਾ ਤਾਂ ਕਿ ਆਪਣਾ ਤਾਂ ਇਹ?
ਇਹ ਸਾਂਝਾ ਤਾ ਪਿੰਡ ਦਾ ਹੀ।
ਅੱਛਾ, ਪਿੰਡ ਦਾ ਸਾਂਝਾ ਖੂਹ ਤਾਂ ਇਹ। ਇਹ ਫਿਰ ਆਪਣੇ ਅੰਦਰ ਆ ਗਿਆ ਹੈ। ਫਿਰ ਕਿਸੇ ਨੇ ਦੱਸਿਆ ਹੋਣਾ ਵੀ ਖੂਹ ਕੱਢੋ ਹੈ।
ਮੈਂ ਦੱਸਿਆ ਤਾਂ ਕਿਸੇ, ਬਸ ਉਹੀ ਵੀ ਕੱਢਦੇ ਨੇ ਇਹਦਾ।
ਉਹ ਕਹਿੰਦੇ ਵੀ ਖੂਹ ਵਧੀਆ ਹਨਾ, ਜੇ ਸਾਂਝਾ ਪਿੰਡ ਦਾ ਖੂਹ ਤਾਂ ਫਿਰ ਤਾਂ ਵਧੀਆ ਕੱਢਤਾ ਹੈ।
ਜਾਲ ਪਾ ਦਈਏ।
ਆ ਨਿਕਲਿਆ, ਆ ਇੱਟਾਂ ਉੱਟਾਂ ਪਹਿਲਾਂ ਦੀ ਲੱਗੇ ਹੋਏ ਨੇ, ਹੈਂ।
ਪਹਿਲਾਂ ਨਹੀਂ।
ਆਹ ਦੇਖ ਲੈ ਖੂਹ, ਆਹ ਇਹਨਾਂ ਦੇ ਖੂਹ ਤਾਂ, ਪੁਰਾਣਾ ਖੂਹ ਤਾਂ ਉਰੇ।
ਸਾਡੇ ਹੀ ਬੰਦ ਕਰਿਆ ਵਾ ਤਾਂ।
ਅੱਛਾ, ਤਾਂ ਇਹ ਦੇਖਿਆ ਬੀਬੀ ਇਹ ਚੱਲਦਾ?
ਕਿ ਹੋਰ ਅਸੀਂ ਨੇ ਪਾਣੀ ਕੱਢਿਆ ਇੱਥੋਂ।
ਇਹ ਪਿੰਡ ਦਾ ਸਾਂਝਾ ਖੂਹ ਤਾਂ ਇਹ।
ਹੋਰ ਸਾਂਝਾ ਤਾਂ ਪਾਣੀ ਕੱਢਦੇ ਹੁੰਦੇ ਤੇ ਲੋਕ।
ਫਿਰ ਉਰੇ ਇਹ ਕਿਵੇਂ ਅੰਦਰ ਆ, ਵਿਹੜੇ ਦੇ ਅੰਦਰ ਕਿਵੇਂ ਆ ਗਿਆ ਇਹ?
ਇਹ ਅਸੀਂ ਬਾਗਲ ਲਿਆ ਤਾਂ ਇਹਨਾਂ ਨੇ ਵਿੱਚ।
ਨਹੀਂ, ਬਾਗਲ ਤਾਂ ਲਿਆ ਤਾਂ ਪਿੰਡ ਦਾ ਸਾਂਝਾ ਖੂਹ ਵਿਹੜੇ 'ਚ ਕਿਵੇਂ ਆ ਗਿਆ?
ਫਿਰ ਐ ਤਾਂ ਬੰਦ ਹੋ
ਆਪਣੀ ਜਗ੍ਹਾ 'ਚ ਕਿਵੇਂ ਆ ਗਿਆ ਪਿੰਡ ਦਾ ਸਾਂਝਾ? ਹੋਰ ਪੁਰਾਣਾ ਖੂਹ ਹੈ ਇਹ ਕੋਈ।
ਬਹੁਤ ਡੂੰਘਾ ਤਾਂ। ਇਹ ਚ ਪਾਣੀ ਨਹੀਂ ਭਰਨਾ।
ਮੈਂ ਇਹ ਤਾਂ ਹੀ ਤੈਨੂੰ ਉਹ ਆਪਣੇ ਵਿਹੜੇ ਦੇ ਅੰਦਰ ਖੂਹ ਇੱਕਣਾ ਬੰਦ ਕਰਿਆ ਵਾ, ਕਹਿੰਦੇ ਚੰਗਾ ਨਹੀਂ ਹੁੰਦਾ।
ਪਾਣੀ ਨਹੀਂ ਹੈ ਹੁਣ, ਸੁੱਕ ਕੇ ਪਾਣੀ ਹੈ ਹੀ ਨਹੀਂ। ਤਾਂ ਹੀ ਤਾਂ ਫਿਰ ਇੰਨਾ ਨੁਕਸਾਨ ਹੋਇਆ, ਤਾਂ ਹੀ ਖੋਲਿਆ ਵੀ ਡੰਡੀ ਰੱਖ ਦੋ।
ਆਹ ਇਹਦੇ ਪਰ ਜਾਲ ਪਾਓ ਬਈ, ਜ਼ਰੂਰੀ ਹੈ।
ਜਾਂ ਪਾਣੀ ਜ਼ਰੂਰੀ।
ਕਈ ਵਾਰ ਕੋਈ ਹੋਰ ਕੋਈ ਗਿਰ ਜਾਵੇ ਹੈ ਨਾ, ਔਖਾ ਹੈ। ਇਹ ਤਾਂ ਖਵਾਜਾ ਬਹੁਤ ਸ਼ਕਤੀ ਵਾਲਾ ਹੁੰਦਾ ਖਵਾਜੇ ਦੀ। ਦੇਖ ਲਓ, ਮੈਂ ਨਾਨਕੇ ਦਿਖਾਉਣਾ ਆਪਣੇ, ਮੇਰੇ ਇੱਥੇ ਬਹੁਤ ਖੇਡਿਆ ਸੀ ਕਿ ਨਹੀਂ ਚਮਕੌਰ?
ਉਹ ਵੀ ਚੱਕਰ ਨਾ ਉਹ ਸਭ।
ਆ ਵੀ ਜਗ੍ਹਾ ਆਪਣੀ ਉਹ ਹੈ ਨਾ, ਫਿਰ ਇਹ ਖਾਲੀ ਕਾਹਦੀ ਛੱਡੀ ਵੀ ਹੈ? ਅੱਛਾ, ਹੌਦੀਆਂ ਜਿਹੀਆਂ ਬਣਾਈਆਂ ਮੈਨੂੰ ਉਰੇ। ਲੈ ਭਾਈ,
ਉਹਦਾ ਕੂੜਾ ਗਿਰ ਕੇ ਨਾ ਉਹ ਫੇਰ ਨਾਲੇ ਜਗ੍ਹਾ ਨਹੀਂ ਘਟਣਾ ਬਾਹਰ।
ਲੈ ਭਾਈ, ਇਹ ਆ ਗਿਆ ਪੁਰਾਣਾ ਘਰ ਆ ਗਿਆ ਮੇਰੇ ਨਾਨਕਿਆਂ ਦਾ। ਇੱਥੇ ਹੀ ਜਨਮ ਹੋਇਆ ਮੇਰਾ, ਇੱਥੇ ਹੀ ਖੇਡਿਆ ਪਲਿਆ ਮੈਂ।
ਇਹ ਵੀ ਲਾਲੀ ਨੇ ਬੜਾ ਲਈ ਦੀ ਉੱਤੀ ਮੈਂ ਬੈਠਾ ਬੰਦਾ ਬਹਿ ਕੇ
ਘੱਟੋ ਘੱਟ ਨੂੰ ਪਤਾ ਵੀ ਉਹ ਤੋਂ ਬਾਅਦ ਵੀ ਇੱਥੇ ਹੀ ਖੇਡੇ ਆ, ਪਲੇ ਆ ਉਰੀ। ਕਿਉਂ ਚਮਕੌਰ? ਇੱਥੇ ਹੀ ਖੇਡੇ ਆ, ਇੱਥੇ ਹੀ ਏਡੇ ਏਡੇ ਹੋਏ ਆ।
ਉਹ ਦੇਖੋ, ਉਹ ਖੜੀ ਹੈ ਦੇਖ।
ਹੈਂ? ਅੱਛਾ, ਆਹ ਖੜੀ ਆ, ਲਾਈ ਵੀ ਆ ਤੇਰੀ ਦਾ। ਹੈਂ,
ਤੋੜਤਾ ਯਾਰ ਇਹ ਜਵਾਕਾਂ ਨੇ।
ਬਹੁਤ ਗੁਰਪਿੰਦਰ ਬਹੁਤ ਅਕਲ ਵਾਲੀ ਹੈ ਬਹੂ ਇਹਨਾਂ ਦੀ, ਬਹੁਤ ਸਾਊ ਅਕਲ ਵਾਲੀ ਹੈ ਬਹੂ।
ਤੁਹਾਨੂੰ ਸਾਰਿਆਂ ਨੂੰ ਬਲੌਗ 'ਚ ਦਿਖਾਊਂਗਾ ਅੱਜ ਫਿਰ। ਮੰਨੀ ਦੀ ਕੁੜੀ ਦੇਖ ਲੈ ਕਿੱਡੀ ਹੋ ਗਈ। ਹਾਂ ਪੁੱਤ,
ਲੰਬੀ ਐ। ਮੇਰੇ ਭਤੀਜੇ ਦੀ ਆਸ ਮੁਰਾਦ ਹੈ, ਮੇਰੇ ਭਾਈ ਦੀ ਆਸ ਮੁਰਾਦ ਬੈਠੀ ਹੈ ਸਾਰੀ।
ਕਿਹੜੀ ਕਲਾਸ ਚ ਅੱਗੇ ਤੂੰ?
ਤੇਰਾ ਬਹੁਤ ਕਰਦਾ ਤਾਂ ਤੇਰਾ ਬਾਪੂ ਤੇਰਾ।
ਚੱਲ ਭਾਈ, ਤੁਹਾਡਾ ਹੀ ਬਲੌਗ
ਚੰਗਾ ਭਾਈ, ਮੇਰੀ ਲਾਈਫਾਂ ਦੇ ਜਿੰਦੇ ਰਹੇ ਆ।
ਲਾਤੀ ਲਾਤੀ। ਲੈ ਭਾਈ, ਹੁਣ ਅਸੀਂ ਚੱਲੇ ਆ ਭਾਈ।
ਹੁਣ ਸਾਰੇ ਜਣੇ ਉੱਧਰ ਵਗ ਜਾਓ, ਚੰਗਾ।
ਸਾਰੇ ਸਾਰੇ ਨਿਆਣੇ ਨੇ ਆਪਣੇ, ਬੱਚੇ ਨੇ ਇਹ ਸਾਰੇ।
ਮੈਂ ਉਹਨੂੰ ਕਹਿ ਕੇ ਮੈਂ ਇੱਥੇ ਹੀ ਖੜਾ ਦੂੰ ਸਾਰਿਆਂ ਨੂੰ।
ਹੁਣ ਕੱਲ੍ਹ ਨੂੰ ਭਾਈ ਬਲੌਗ ਦੇਖਿਓ ਤੁਸੀਂ ਸਾਰੇ ਸਾਡਾ।
ਉੱਧਰ ਵਗ ਜਾਓ। ਤੂੰ ਨਹਾਈ ਵੀ ਨਹੀਂ?
ਚੱਲੀਏ ਫਿਰ।
ਤੂੰ ਤਾਂ ਨਹਾ ਗਈ ਨਾ? ਹਾਂ, ਤੂੰ ਤਾਂ ਐਂ ਲੱਗਦੀ ਜਿਵੇਂ ਨਹਾਈ ਵੀ ਆ।
ਸਾਡੀ ਮਾਤਾ ਦੇ ਪੇਕੇ। ਚਲੋ ਭਾਈ ਚੱਲੀਏ, ਆ ਜਾਓ।
ਚੰਗਾ ਪੁੱਤ, ਫਿਰ ਆਪਾਂ ਮਿਲੀਏ।
ਚਲੋ ਚੰਗਾ ਭਾਈ, ਓਕੇ ਬਾਏ। ਮਿਲੇ ਭਾਈ, ਚੱਲ। ਨਾਨਕਿਆਂ ਦਾ ਘਰ ਨੂੰ ਦੇਖ ਕੇ ਬਚਪਨ ਯਾਦ ਆ ਜਾਂਦਾ। ਇੱਥੇ ਅਸੀਂ ਛੁੱਟੀਆਂ ਕੱਟਣ ਆਉਂਦੇ ਹੁੰਦੇ ਤੇ ਖੇਡਦੇ ਤੇ। ਚਲੋ ਚੰਗਾ ਜੀ, ਮਿਲਦੇ ਆ ਫਿਰ ਆਪਾਂ। ਦੀ ਇਹਨੇ ਇੱਕੋ ਲਖਤ ਰੋਕਤੀ ਨਾ ਮੂਹਰੇ।
ਗੁੱਸਾ ਹੀ ਫਿਰ ਹੋ ਜਾਂਦਾ ਨੇ ਸਰੀਰ।
ਚੱਲ ਭਾਈ, ਰੂਪੀ ਬੱਸ ਸਰਵਿਸ।
ਆ ਮੈਂ ਵਿੱਚ ਬੰਨ ਦਿੰਦੀ ਆ ਇਹਦੇ।
ਤੋਰ ਲਾ ਭਾਈ ਮੱਖਣਾ। ਅਸੀਂ ਜਾ ਕੇ ਮੱਥਾ ਟੇਕੀਏ ਬਾਬਾ ਜੀ ਦੇ ਡੇਰੇ।
ਇੱਥੇ ਆਉਂਦੇ ਨੇ ਇਹ ਵੀ ਦੇਖੀ, ਮੱਲਾ ਹੇੜੀ ਵਾਲੇ ਵੀ ਸਮਾਨ ਲੈਣ ਇੱਥੇ, ਜਖਵਾਲੀ ਉਰੇ।
ਉਰੇ ਬਹੁਤ ਤਕੜੀਆਂ ਦੁਕਾਨਾਂ ਨੇ, ਇਹ ਜਿਹੀ ਗੱਲ ਨਹੀਂ, ਛੋਟੀ ਮੋਟੀਆਂ ਦੁਕਾਨਾਂ ਨਹੀਂ ਹੈਗੀਆਂ ਉਰੇ।
ਆਹ ਤਾਰ ਲਈ ਨਾ ਉਹਦੀ ਮੈਂ ਡੋਕੜੀ ਜੀ ਆ ਧੋ ਲੂੰਗੀ ਪਿੱਛੇ ਦਸਤਾਨੇ। ਵਾਹਿਗੁਰੂ, ਵਾਹਿਗੁਰੂ, ਤੂੰ ਹੀ ਹੈ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ।
ਆਪਣਾ ਮਾਦਨੀਪੁਰ ਵੀ ਮੱਥਾ ਟੇਕ ਗਿਆ, ਜੋਤੀ ਸਰੂਪ ਸਾਹਿਬ। ਜੋਤੀ
ਮਾਰੇ ਬਾਬਾ ਨੇ ਤਾਂ ਬਹੁਤ ਸੋਹਣੇ ਬਚਨ ਕਰਿਆ।
ਜੋਤੀ ਸਰੂਪ ਸਾਹਿਬ ਵੀ ਮੱਥਾ ਟੇਕਿਆ ਤੇ ਆਪਾਂ?
ਨਾ, ਹਲੇ ਕਿੱਥੇ, ਅੱਜ ਨਹੀਂ ਟੇਕਣਾ ਤਾਂ ਹੁਣ। ਇਹ ਤਾਂ ਮੈਂ ਸੁੱਕੀ ਸੁੱਕੀ ਵੀ ਤੇ। ਚੱਲ ਹੁਣ ਫੇਰ ਟੇਕ ਲਾਂਗੇ।
ਚੱਲ ਅੱਜ ਬਾਬਾ ਬੀਰਮਦਾਸ ਦੇ ਟੇਕ ਲੈਂਦੇ ਆ, ਜੋਤੀ ਸਰੂਪ ਸਾਹਿਬ ਦੇ ਚੱਲਾਂਗੇ।
ਇੱਧਰ ਨੂੰ ਕੱਢੇਗਾ? ਇੱਧਰ ਨੂੰ, ਪਰਾਂ ਨੂੰ, ਉੱਥੇ ਨੂੰ ਤਾਪਰ।
ਬਾਬਾ ਜੀ ਦੇ ਡੇਰੇ ਪਹੁੰਚ ਗਏ ਜੀ, ਬਾਬਾ ਬੀਰਮਦਾਸ ਜੀ ਦੇ। ਲਿਆ ਮੈਨੂੰ ਫੜਾ। ਬਾਬਾ ਜੀ ਦੇ ਡੇਰੇ ਸਰੋਵਰ ਦਾ। ਬਾਬਾ ਬੀਰਮਦਾਸ ਜੀ, ਬਾਬਾ ਬੀਰਮਦਾਸ ਜੀ, ਕਿਰਪਾ ਕਰੀ। ਰਾਮ ਰਾਮ ਵਾਹਿਗੁਰੂ। ਸਤਿਨਾਮ। ਸ਼੍ਰੀ ਓਮ ਹਰੇ ਰਾਮ ਹਰੇ ਰਾਮ, ਰਾਮ ਰਾਮ ਹਰੇ ਹਰੇ। ਹਰੀ ਓਮ ਹਰੇ ਰਾਮ, ਰਾਮ ਰਾਮ ਹਰੇ ਹਰੇ। ਹਰੀ ਓਮ ਹਰੇ ਰਾਮ, ਰਾਮ ਰਾਮ ਹਰੇ ਹਰੇ। ਬਾਬਾ ਬੀਰਮਦਾਸ ਜੀ ਦੀ ਇਹ ਪੁਰਾਣੀ ਬਿਲਡਿੰਗ ਹੈ ਇੱਧਰ।
ਧੰਨ ਹੋ ਬਾਬਾ ਜੀ, ਕਿਰਪਾ ਕਰ, ਤੰਦਰੁਸਤੀਆਂ ਬਖਸ਼ੋ, ਅੰਗ ਸੰਗ ਸਹਾਈ ਰਹੋ। ਲਓ ਜੀ, ਲੰਗਰ ਛਕ ਲਿਆ ਆਪਾਂ ਨੇ। ਹੁਣ ਬਾਬਾ ਜੀ ਨੂੰ ਨਮਸਕਾਰ ਕਰਕੇ ਆਗਿਆ ਲੈ ਕੇ ਚੱਲੇ ਹਾਂ ਹੁਣ ਆਪਾਂ। ਮਾਤਾ ਵੀ ਉਹ ਪਿੱਛੇ ਆ ਰਹੀ ਆ, ਮਾਤਾ ਆਪਣੀ। ਬਾਬਾ ਜੀ ਦਾ ਟਰੈਕਟਰ ਆ, ਉਹ ਦਿਖਾਉਣਾ ਤੁਹਾਨੂੰ ਮੈਂ, ਉਹ ਦੇਖੋ ਬਾਬਾ ਜੀ ਦਾ ਟਰੈਕਟਰ ਚੱਲ ਰਿਹਾ ਉੱਥੇ। ਹੁਣ ਇਹਨੂੰ ਕਿਆ ਕਰੇਂਗੀ ਬੀਬੀ ਤੂੰ?
ਇਹਨੂੰ ਸੁਕਾਉਂਗੀ।
ਮੇਥੀ ਹੈ ਕਿ ਮੇਥੇ ਨੇ? ਇਹ ਸੁਕਾ ਕੇ ਫਿਰ ਇਹਦਾ ਪਾਊਡਰ ਬਣਾਏਂਗੀ?
ਮੈਂ ਇੱਕ ਨੇ ਧੋ ਕੇ ਰੱਖ ਲੈਣੀ ਆ, ਸਬਜ਼ੀ ਭਾਜੀ।
ਇਹ ਖਰਾਬ ਨਹੀਂ ਹੁੰਦੀ ਫਿਰ?
ਸਬਜ਼ੀ ਭਾਜੀ ਚ ਪਾ ਦਿਆ ਕਰਾਂਗੇ।
ਚਲ ਇਹ ਵੀ ਵਧੀਆ ਚੱਲ।
ਦੁਨੀਆ ਦਾ ਸਾਗ ਤੋੜ ਤੋੜ ਕੇ ਸੁਕਾ ਕੇ ਫੇਰ ਖਾਂਦੇ ਨੇ ਸਾਲ ਭਰ।
ਅੱਛਾ, ਤੈਨੂੰ ਠੰਡ ਨਹੀਂ ਲੱਗਦੀ ਪਾਪੇ?
ਆ ਲੋਈ ਚੱਕ ਲਿਆ।
ਉੱਥੇ ਪਈ।
ਕਿੱਥੇ ਪਈ ਆ?
ਅੰਦਰ ਪਈ ਆ ਕੁਰਸੀ ਤੇ।
ਲੈ ਪਾਪੇ, ਚੱਲ ਚੱਕ ਕੇ ਲਿਆਈਂ ਪੁੱਤ।
ਅੰਦਰ ਪਈ ਆ, ਮੇਰੀ ਤਹਿ ਮਾਰ ਕੇ ਰੱਖੀ ਹੋਈ ਆ।
ਚਲੋ ਮੈਂ ਲਿਆ ਕੇ ਦਿੰਦਾ। ਲੋਈ ਲਿਆ ਦਈਏ ਬਾਪੂ ਜੀ ਦੀ ਲੋਈ, ਲੋਈ ਦੇ ਦਈਏ ਇਹਨੂੰ। ਠੰਡ ਹੋ ਗਈ ਬਹੁਤ। ਆਹ ਪਈ ਆ ਬਾਪੂ ਜੀ ਦੀ ਲੋਈ। ਆ ਬੈਗ ਚੱਕ ਦੇ ਪਾਪੇ, ਉੱਠੀਂ ਮਾੜਾ ਜਿਹਾ ਕਿ ਮੈਂ ਸਕੂਟਰੀ ਕੱਢਣੀ ਆ।
ਦੇ ਦਾਲੇ ਦੀ।
ਖੜ ਜਾ ਪਹਿਲਾਂ, ਉੱਠੀਂ ਪਾਪੇ ਮਾੜਾ ਜਿਹਾ।
ਪਹਿਲਾਂ ਦੇ ਦੇ।
ਖੜ ਜਾ ਮਾੜਾ ਜਿਹਾ, ਇੱਕ ਮਿੰਟ, ਸਕੂਟਰੀ ਕੱਢਣੀ ਆ ਬਾਹਰ, ਉਹ ਮੁੰਡੇ ਨੂੰ ਕਹਿੰਦਾ ਗਲ ਦੁਖਦਾ।